ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਸਵੇਰੇ ਉੱਠ ਕੇ ਇਸ਼ਨਾਨ ਕੀਤੇ ਬਿਨਾਂ ਜਿਹੜਾ ਵੀ ਕੋਈ ਹੈ, ਉਹ ਇਹ ਦੋ ਸ਼ਬਦਾਂ ਦਾ ਜੇਕਰ ਜਾਪ ਕਰ ਲਵੇਗਾ ਤਾਂ ਮੰਨ ਕੇ ਚੱਲੋ ਉਸ ਦੀ ਮਨ ਦੀ ਹਰ ਇੱਕ ਇੱਛਾ ਪੂਰੀ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜ਼ਿੰਦਗੀ ਦਾ ਇੱਕ ਇੱਕ ਸਵਾਸ ਵੀ ਬੜਾ ਕੀਮਤੀ ਹੈ। ਗੁਰਬਾਣੀ ਸਾਨੂੰ ਸਮਝਾਉਂਦੀ ਹੈ ਕਿ ਬੰਦੇ ਨੂੰ ਅੰਮ੍ਰਿਤ ਵੇਲਾ ਸੰਭਾਲਣਾ ਚਾਹੀਦਾ ਹੈ। ਇਸ ਤਰ੍ਹਾਂ ਗੁਰਸਿੱਖ ਪਿਆਰੇ ਜਿਹੜੇ ਨੇਮ ਬਣਾਉਂਦੇ ਹਨ, ਅੰਮ੍ਰਿਤ ਵੇਲੇ ਨੂੰ ਸੰਭਾਲਦੇ ਹਨ, ਫਿਰ ਬਾਣੀ ਪੜ੍ਹਦੇ ਹਨ। ਪਰ ਸਵੇਰੇ ਉੱਠ ਕੇ ਬਿਨਾਂ ਇਸ਼ਨਾਨ ਕੀਤੇ ਦੋ ਗੱਲਾਂ ਜਿਹੜੀਆਂ ਹਨ ਹਮੇਸ਼ਾ ਯਾਦ ਰੱਖਣੀਆਂ ਹਨ। ਜੇ ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਵੇਖੋ ਤੁਸੀਂ ਜ਼ਿੰਦਗੀ ਵਿੱਚ ਤਾਂ ਫਰਕ ਹੀ ਪੈਂਦਾ ਹੋਇਆ ਵੇਖੋਗੇ, ਤੁਹਾਡੀਆਂ ਚੰਗੀਆਂ ਆਦਤਾਂ ਵੀ ਬਣਨੀਆਂ ਸ਼ੁਰੂ ਹੋ ਜਾਣਗੀਆਂ, ਤੁਹਾਡੇ ਸਾਰੇ ਕਾਰਜ ਰਾਸ ਹੋ ਜਾਣਗੇ। ਜਦੋਂ ਅਸੀਂ ਸਵੇਰੇ ਉੱਠਦੇ ਹਾਂ ਸਾਧ ਸੰਗਤ ਜੀ, ਸਵੇਰੇ ਉੱਠਦਿਆਂ ਸਾਰ ਇੱਕਦਮ ਆਪਾਂ ਇਸ਼ਨਾਨ ਕਰਨ ਜਾਂਦੇ ਹੀ ਨਹੀਂ ਹਾਂ, ਤਾਂ ਤੁਸੀਂ ਉਸ ਵੇਲੇ ਕੀ ਕਰ ਸਕਦੇ ਹੋ? ਸਵੇਰੇ ਉੱਠਣ ਤੋਂ ਬਾਅਦ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਮਾਲਕ ਦਾ ਸ਼ੁਕਰਾਨਾ ਕਰੋ। ਜਿਹ ਪ੍ਰਸਾਦ ਸੁਖ ਸੇਈ ਸੋਈਜੇ, ਜਿਸ ਦੀ ਕਿਰਪਾ ਦੇ ਨਾਲ, ਜਿਹਦੇ ਪ੍ਰਸ਼ਾਦ ਦੇ ਨਾਲ ਇੰਨਾ ਸੋਹਣਾ ਪਲੰਘ ਤੁਹਾਨੂੰ ਮਿਲਿਆ ਹੈ ਸੌਣ ਵਾਸਤੇ, ਮਖਮਲੀ ਸੇਜ ਮਿਲੀ ਹੈ, ਮਾਲਕ ਨੇ ਕਿਰਪਾ ਕੀਤੀ ਹੈ, ਸਾਡੀ ਜਿਹੜੀ ਅੱਖ ਖੁੱਲ੍ਹ ਚੁੱਕੀ ਹੈ। ਤੇ ਬਹੁਤੇ ਲੋਕ ਦੁਨੀਆ ਵਿੱਚ ਜਿਹੜੇ ਸੁੱਤੇ ਪਏ ਰਹਿ ਜਾਂਦੇ ਹਨ। ਦੁਨੀਆ ਵਿੱਚ ਜਿੰਨੀ ਵੀ ਆਬਾਦੀ ਹੈ, ਕੁੱਲ ਆਬਾਦੀ 1 ਲੱਖ ਬੰਦਾ ਸੁੱਤਾ ਪਿਆ ਰਹਿ ਜਾਂਦਾ ਹੈ, ਉਹਦੀ ਮੌਤ ਹੋ ਜਾਂਦੀ ਹੈ। ਜੇ ਤੁਸੀਂ ਉੱਠੇ ਹੋ, ਇੱਕ ਬਹੁਤ ਹੀ ਸ਼ੁਕਰਾਨੇ ਦੀ ਗੱਲ ਹੈ, ਸ਼ਿਕਵੇ ਦੀ ਗੱਲ ਨਹੀਂ ਹੈ। ਸਭ ਤੋਂ ਪਹਿਲਾਂ ਤਾਂ ਮਾਲਕ ਦਾ ਸ਼ੁਕਰਾਨਾ ਕਰੋ ਜਿਹਦੀ ਕਿਰਪਾ ਨਾਲ ਤੁਹਾਡੀ ਅੱਖ ਖੁੱਲ੍ਹ ਗਈ ਹੈ। ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਭਾਵੇਂ ਦੇਖੋ ਕਿ ਸਵੇਰੇ ਉੱਠਦਿਆਂ ਸਾਰ ਤਾਂ ਆਪਾਂ ਇੱਕਦਮ ਇਸ਼ਨਾਨ ਹੀ ਨਹੀਂ ਕਰਨ ਲੱਗ ਜਾਂਦੇ, ਪਹਿਲਾਂ ਆਪਾਂ ਪਾਣੀ ਪੀਂਦੇ ਹਾਂ। ਵੈਸੇ ਵੀ ਸਾਨੂੰ ਕਈ ਵਾਰੀ 5-7 ਮਿੰਟ ਉੱਠਦਿਆਂ ਲੱਗ ਹੀ ਜਾਂਦੇ ਹਨ। ਕਈ ਜਿਹੜੇ ਸੱਜਣ ਗੁਰਮੁਖ ਪਿਆਰੇ ਹਨ, ਉਹ ਆਪਣਾ ਬਿਸਤਰਾ ਵੀ ਉੱਠਦੇ ਹਨ ਤੇ ਸਾਹ ਠੀਕ ਕਰਦੇ ਹਨ। ਪਰ ਵੇਖੋ ਕਿ ਬਿਨਾਂ ਇਸ਼ਨਾਨ ਕੀਤੇ ਸਭ ਤੋਂ ਪਹਿਲਾਂ ਜਦੋਂ ਅੱਖ ਖੁੱਲ੍ਹ ਗਈ, ਵਾਹਿਗੁਰੂ ਸ਼ਬਦ ਕਹਿ ਕੇ ਮਾਲਕ ਦਾ ਸ਼ੁਕਰਾਨਾ ਕਰ ਸਕਦੇ ਹੋ। ਸਾਧ ਸੰਗਤ ਜੀ, ਉਸ ਤੋਂ ਬਾਅਦ ਤੁਸੀਂ ਇਸ਼ਨਾਨ ਕਰਨ ਤੋਂ ਪਹਿਲਾਂ ਵੇਖੋ ਕਿ ਬਾਣੀ ਸਾਨੂੰ ਕੀ ਸਮਝਾਉਂਦੀ ਹੈ ਕਿ ਇੱਕ ਵੀ ਸਵਾਸ ਸਾਡਾ ਜਿਹੜਾ ਹੈ, ਹਰ ਸਵਾਸ ਵਾਹਿਗੁਰੂ ਦਾ ਸਾਨੂੰ ਬਖਸ਼ਿਆ ਹੋਇਆ ਹੈ।
ਜਿਸ ਮਾਲਕ ਨੇ ਸਵਾਸ ਦਿੱਤੇ ਹਨ, ਫਿਰ ਹਰ ਇੱਕ ਸਾਹ ਦੇ ਲਈ ਉਸ ਮਾਲਕ ਦਾ ਨਾਮ ਸਿਮਰਨਾ ਚਾਹੀਦਾ ਹੈ। ਚਾਹੇ ਉਠਤ ਬੈਠਤ ਸੋਵਤ ਨਾਮ, ਤਾਂ ਉੱਠਦਿਆਂ ਸਾਰ ਗੁਰਮੁਖ ਪਿਆਰਿਓ ਇੱਕ ਤਾਂ ਮਾਲਕ ਦਾ ਸ਼ੁਕਰਾਨਾ ਕਰੋ, ਦੂਜਾ ਤੁਸੀਂ ਵਾਹਿਗੁਰੂ ਵਾਹਿਗੁਰੂ ਮਾਲਕ ਦੇ ਇਹ ਮੰਤਰ ਦਾ ਜਾਪ ਕਰਨਾ ਹੈ। ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਈ, ਵਾਰ-ਵਾਰ ਇੱਕ ਦੂਜੀ ਬਹੁ ਲੱਖ ਹੋਏ, ਲੱਖ ਹੋਵੇ ਲੱਖ ਵੀਸ, ਲੱਖ ਲੱਖ ਗੇੜਾ ਆਖੀਏ ਏਕ ਨਾਮ ਜਗਦੀਸ਼। ਇੱਕ ਜੀਭ ਨੂੰ ਲੱਖਾਂ ਜੀਭਾਂ ਬਣਾ ਲਓ, ਵਾਰ-ਵਾਰ ਜਪੀ ਚੱਲੋ। 10 ਮਿੰਟ ਤੁਸੀਂ ਜਿਹੜਾ ਵੀ ਜਪੋਗੇ ਨਾ, ਤਾਂ ਸਾਧ ਸੰਗਤ ਜੀ ਪਿਆਰ ਭਾਵੇਂ ਇਸ਼ਨਾਨ ਤੁਸੀਂ ਨਹੀਂ ਕੀਤਾ, ਪਰ ਜੇਕਰ ਤੁਸੀਂ ਜਪ ਰਹੇ ਹੋ ਨਾ ਨਾਮ, ਅੰਮ੍ਰਿਤ ਵੇਲਾ ਸੰਭਾਲ ਰਹੇ ਹੋ, ਉਹ ਖਿਆਲ ਰੱਖੋ ਕਿ ਮਾਲਕ ਵੱਲ ਸੁਰਤ ਜੁੜੀ ਹੋਈ ਹੋਣੀ ਚਾਹੀਦੀ ਹੈ। ਇਹ ਵੀ ਤੁਹਾਡਾ ਪ੍ਰਵਾਨ ਹੋ ਜਾਵੇਗਾ। ਵੇਖੋ, ਇਸ਼ਨਾਨ ਕਰਨ ਤੋਂ ਬਾਅਦ ਤੁਸੀਂ ਬਾਣੀ ਪੜ੍ਹਦੇ ਹੋ, ਸਰੀਰ ਵਿੱਚ ਚੁਸਤੀ ਆਉਂਦੀ ਹੈ। ਇਸ਼ਨਾਨ ਕਰਨ ਤੋਂ ਬਾਅਦ ਸੁਸਤੀ ਦੂਰ ਹੁੰਦੀ ਹੈ, ਤਾਜ਼ਗੀ ਆਉਂਦੀ ਹੈ। ਇਹ ਬਾਣੀ ਤਾਂ ਐਸੀ ਹੈ, ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਜਦੋਂ ਵੀ ਤੁਸੀਂ ਪੜ੍ਹੋਗੇ, ਇਹਦਾ ਫਲ ਤੁਹਾਨੂੰ ਮਿਲਣਾ ਹੀ ਮਿਲਣਾ ਹੈ। ਸਾਧ ਸੰਗਤ ਜੀ, ਇਹ ਨਹੀਂ ਕਿ ਬਾਣੀ ਤੁਸੀਂ ਪੜ੍ਹ ਰਹੇ ਹੋ ਉਹਦਾ ਫਲ ਮਿਲੇ ਜਾਂ ਨਾ ਮਿਲੇ, ਵਾਹਿਗੁਰੂ ਵਾਹਿਗੁਰੂ ਕਹਿ ਰਹੇ ਹੋ ਫਲ ਨਾ ਮਿਲੇ, ਫਲ ਤਾਂ ਭਾਈ ਤੁਹਾਨੂੰ ਜ਼ਰੂਰ ਮਿਲਣਾ ਹੈ। ਸਿਮਰਨ ਤੇ ਸ਼ੁਕਰਾਨਾ ਇਹ ਦੋਵੇਂ ਚੀਜ਼ਾਂ ਜ਼ਰੂਰੀ ਹਨ। ਸਿਮਰਨ ਜਿਹੜਾ ਹੈ ਗੁਣ ਗਾਵਤ ਤੇਰੀ ਉਤਰਸ ਮੈਲ, ਇਹਦੇ ਨਾਲ ਵੇਖੋ ਜੀ ਜੋ ਤੁਸੀਂ ਰੋਜ਼ ਕਰੀ ਜਾਓਗੇ ਨਾ, ਆਦਤ ਪੱਕ ਜਾਣੀ ਹੈ। ਫਿਰ ਤੁਸੀਂ ਤੁਹਾਡਾ ਇਹ ਆਦਤ ਜਿਹੜਾ ਹੈ ਸੰਸਕਾਰ ਬਣ ਜਾਣੇ ਹਨ, ਸੁਭਾਅ ਬਣ ਜਾਣਾ ਹੈ। ਫਿਰ ਤੁਹਾਨੂੰ ਵੇਖ ਕੇ ਤੁਹਾਡੇ ਘਰ ਦੇ ਜੀਵ ਜਿਹੜੇ ਹਨ ਉਸੇ ਤਰ੍ਹਾਂ ਹੀ ਕਰਨ ਲੱਗ ਜਾਣਗੇ, ਜਿੱਦਾਂ ਵੀ ਤੁਸੀਂ ਕਰੋਗੇ ਉਵੇਂ ਤੁਹਾਡੇ ਬੱਚਿਆਂ ਨੇ ਵੀ ਕਰਨਾ ਸ਼ੁਰੂ ਕਰ ਦੇਣਾ ਹੈ। ਹੁਣ ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਜ਼ਿੰਦਗੀ ਵਿੱਚ ਦੁੱਖ ਹੈ, ਪਰ ਜ਼ਿੰਦਗੀ ਵਿੱਚ ਦੁੱਖਾਂ ਤੋਂ ਪਾਰ ਲੰਘ ਜਾਣ ਦੀ ਸ਼ਕਤੀ ਵੀ ਹੈਗੀ ਹੈ। ਉਹ ਮਾਲਕ ਦਾ ਸ਼ੁਕਰਾਨਾ ਹੀ ਹੈ। ਹੁਣ ਕਿੰਨੇ ਲੋਕ ਜਿਹੜੇ ਮਾਲਕ ਦਾ ਸ਼ੁਕਰਾਨਾ ਕਰਦੇ ਹੀ ਨਹੀਂ ਭਾਈ, ਬਹੁਤ ਥੋੜ੍ਹੇ ਲੋਕ ਹਨ, ਉਹ ਉਂਗਲਾਂ ਤੇ ਗਿਣੇ ਜਾ ਸਕਦੇ ਹਨ। ਸਾਰਿਆਂ ਨੂੰ ਜ਼ਿੰਦਗੀ ਨਾਲ ਸ਼ਿਕਵੇ ਹੀ ਰਹਿੰਦੇ ਹਨ। ਪਰਮਾਤਮਾ ਤੇ ਗਿਲਾ ਤਾਂ ਕਰਦੇ ਹਾਂ। ਕਿੱਡੀ ਵੱਡੀ ਗੱਲ ਹੈ ਕਿ ਇਹ ਤੁਸੀਂ ਸਵੇਰੇ ਤੁਹਾਡੀ ਅੱਖ ਖੁੱਲ੍ਹ ਗਈ, ਤੁਸੀਂ ਅੱਖਾਂ ਖੁੱਲ੍ਹਦਿਆਂ ਸਾਰ ਮਾਲਕ ਦਾ ਸ਼ੁਕਰਾਨਾ ਕਰ ਦਿੱਤਾ, ਬਾਬਾ ਨਾਨਕ ਜੀ ਦਾ ਸ਼ੁਕਰਾਨਾ ਕੀਤਾ ਕਿ ਤੇਰੀ ਕਿਰਪਾ ਨਾਲ ਮੈਨੂੰ ਇਹ ਸੌਣ ਨੂੰ ਪਲੰਘ ਮਿਲਿਆ ਹੈ, ਰਹਿਣ ਦੀ ਜਿਹੜੀ ਬਤੀਤ ਹੋਈ ਹੈ, ਦਿਨ ਚੜ੍ਹ ਗਿਆ ਹੈ, ਤੇ ਕਿੱਡੇ ਤੁਸੀਂ ਮਾਲਕ ਦੀ ਕਿਰਪਾ ਦੇ ਪਾਤਰ ਬਣ ਜਾਓਗੇ ਜੇ ਉੱਠਦਿਆਂ ਸਾਰ ਸ਼ੁਕਰਾਨਾ ਕਰੋਗੇ। ਨਾਲੇ ਸਾਧ ਸੰਗਤ ਜੀ, ਗੁਰਸਿੱਖ ਦੀ ਤਾਂ ਕਰਨੀ ਹੀ ਇੱਦਾਂ ਦੀ ਕਹੀ ਜਾਂਦੀ ਹੈ। ਉਹਨਾਂ ਦਾ ਰਾਏ ਬੁਲਾਰ ਜੀ ਦਾ ਜੀਵਨ ਤਾਂ ਪੜ੍ਹੋ, ਉਹ ਕੀ ਆਖਦੇ ਹਨ ਜਦੋਂ ਉਹਨਾਂ ਤੋਂ ਲੋਕ ਪੁੱਛਦੇ ਆ ਤੁਹਾਡੇ ਚਿਹਰੇ ਤੇ ਇੰਨਾ ਨੂਰ ਕਿਵੇਂ ਆ ਗਿਆ? ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਨਾਲ ਪਿਆਰ ਕੀਤਾ ਤੇ ਕੀ ਆਖਿਆ ਸੀ, ਜਦੋਂ ਮੈਂ ਰਾਤ ਨੂੰ ਸੌਣ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦਾ ਨਾਮ ਲੈ ਕੇ ਪੈ ਜਾਂਦਾ ਹਾਂ, ਉਹਨਾਂ ਨੂੰ ਚੇਤੇ ਕਰਦਾ ਹਾਂ, ਮੈਂ ਸੋ ਜਾਊ ਨਾਨਕ ਗੁਰ ਕਹਤੇ ਕਹਤੇ, ਖੁੱਲੇ ਆਂਖ ਮੇਰੀ ਗੁਰ ਕਹਤੇ ਕਹਤੇ। ਹਬੀਬ ਖੁਦਾ ਕੋ ਖੁਦ ਜੈਸਾ ਸਮਝਾ, ਖੁਦਾ ਮਿਲ ਗਿਆ ਗੁਰੂ ਕਹਤੇ ਕਹਤੇ। ਜਦੋਂ ਅੱਖ ਖੁੱਲ੍ਹਦੀ ਹੈ, ਅੱਖ ਖੁੱਲ੍ਹਣ ਸਾਰ ਮਾਲਕ ਦਾ ਹੀ ਨਾਮ ਲੈਂਦਾ ਹਾਂ। ਮੈਂ ਮਾਲਕ ਕੌਣ ਹਾਂ? ਗੁਰੂ ਨਾਨਕ ਸਾਹਿਬ ਜੀ ਮਹਾਰਾਜ ਆਖਿਆ ਸੀ, ਤੁਹਾਡੀ ਵੀ ਚਿਹਰੇ ਤੇ ਨੂਰ ਆ ਜਾਵੇਗਾ। ਤਾਂ ਜ਼ਿੰਦਗੀ ਵਿੱਚ ਜਿਹੜੇ ਦੁੱਖ ਸੁੱਖ ਖੁਸ਼ੀਆਂ ਗਮੀਆਂ ਇਹ ਆਉਂਦੇ ਹੀ ਰਹਿਣੇ ਹਨ। ਪਰ ਅਸਲ ਵਿੱਚ ਇਹ ਗੱਲ ਹੈ ਕਿ ਆਪਾਂ ਉਹ ਲੋਕ ਹਾਂ ਜਿਹੜੇ ਗਿਲੇ ਸ਼ਿਕਵੇ ਕਰਨੇ ਹੀ ਨਹੀਂ ਭੁੱਲਦੇ, ਪਰ ਸ਼ੁਕਰਾਨਾ ਕਰਨਾ ਭੁੱਲ ਜਾਂਦੇ ਹਾਂ। ਸ਼ੁਕਰਾਨਾ ਕਰੋ ਮਾਲਕ ਦਾ, ਵਾਹਿਗੁਰੂ ਦਾ ਸਿਮਰਨ ਕਰੋ, ਕਿਉਂਕਿ ਵਾਹਿਗੁਰੂ ਜੀ ਇਹੋ ਜਿਹਾ ਸ਼ਬਦ ਹੈ ਜਿਹੜਾ ਪੜ੍ਹਿਆ ਲਿਖਿਆ ਕਰ ਸਾਰੇ ਹੀ ਸਕਦੇ ਹਨ। ਅਨਪੜ੍ਹ ਬੰਦਾ ਵੀ ਇਹ ਜਾਪ ਕਰ ਸਕਦਾ ਹੈ। ਜੋ ਪ੍ਰਾਣੀ ਗੋਬਿੰਦ ਧਿਆਵੈ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੈ। ਇਸ ਕਰਕੇ ਆਪਾਂ ਵੇਖਦੇ ਹਾਂ ਸਾਡੇ ਘਰਾਂ ਦੇ ਅੰਦਰ ਜਿਹੜੀਆਂ ਸਮੱਸਿਆਵਾਂ ਹਨ ਉਹ ਸਹਿਜ ਹੀ ਹੱਲ ਹੋ ਸਕਦੀਆਂ ਹਨ ਜੇ ਅਸੀਂ ਇਸ ਤਰ੍ਹਾਂ ਆਪਣਾ ਸੁਭਾਅ ਬਣਾ ਲਈਏ। ਸਵੇਰੇ ਉੱਠਦਿਆਂ ਸਾਰ ਇੱਕ ਤਾਂ ਇਹਦੇ ਨਾਲ ਮਨ ਨੂੰ ਸ਼ਾਂਤੀ ਆਵੇਗੀ, ਦੂਜਾ ਜਿਹੜੀ ਜੀਭ ਹੈ, ਰਸਨਾ ਜਿਹੜੀ ਹੈ, ਵਾਹਿਗੁਰੂ ਜੀ ਦਾ ਜਦੋਂ ਨਾਮ ਜਪੇਗੀ ਸਫਲ ਹੋ ਜਾਵੇਗੀ। ਤੇ ਆਪਣਾ ਜਿਹੜਾ ਸਮਾਂ ਹੈ, ਹਰ ਇੱਕ ਸਵਾਸ ਸਵਾਸ ਜਿਹੜਾ ਹੈ ਵਾਹਿਗੁਰੂ ਦੇ ਨਾਮ ਨਾਲ ਜੁੜ ਜਾਵਾਂਗੇ। ਜਦੋਂ ਅਭਿਆਸ ਬਣ ਜਾਵੇਗਾ ਤੇ ਫਿਰ ਰਸ ਵੀ ਆਉਣਾ ਸ਼ੁਰੂ ਹੋ ਜਾਵੇਗਾ, ਪਹਿਲਾਂ ਨਹੀਂ ਆਵੇਗਾ। ਲੱਗੇ ਰਹਿਣਾ ਹੈ, ਕੰਮ ਤੁਹਾਡਾ ਹੈ। ਵਾਹਿਗੁਰੂ ਵਾਹਿਗੁਰੂ ਜਪਣਾ ਸ਼ੁਰੂ ਕਰ ਦਿਓ, ਰਸ ਆਉਣਾ ਸ਼ੁਰੂ ਹੋ ਜਾਵੇਗਾ, ਮਾਲਕ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ। ਉਹਨੇ ਇੱਕ ਦਿਨ ਤੁਹਾਡੇ ਤੇ ਕਿਰਪਾ ਕਰਨੀ ਹੀ ਹੈ। ਉਹ ਪਰਮਾਤਮਾ ਬੜੇ ਬੇਅੰਤ ਦਿਆਲੂ ਤੇ ਕਿਰਪਾਲੂ ਹਨ। ਇਸ ਕਰਕੇ ਤੁਸੀਂ ਹੁਕਮ ਮੰਨਣਾ ਹੈ ਗੁਰੂ ਦਾ। ਜਦੋਂ ਮਹਾਰਾਜ ਜੀ ਕਹੀ ਜਾਂਦੇ ਆ ਭਾਈ ਇਹ ਨਾਮ ਜਪਣਾ ਚਾਹੀਦਾ, ਤਾਂ ਸਾਨੂੰ ਇਹ ਜਪਣਾ ਹੀ ਚਾਹੀਦਾ ਹੈ। ਕੂੜ ਵਰਗੀਆਂ ਗੱਲਾਂ ਛੱਡ ਕੇ ਮਾਲਕ ਦਾ ਸ਼ੁਕਰਾਨਾ ਕਰੋ, ਕਿਉਂਕਿ ਉਹਦੀ ਕਿਰਪਾ ਦੇ ਨਾਲ ਹੀ ਸਭ ਕੁਝ ਮਿਲਿਆ ਹੈ। sukhmani sahib ਦੀ ਬਾਣੀ ਵੀ ਸਾਨੂੰ ਸਮਝਾਉਂਦੀ ਹੈ ਵਾਰ-ਵਾਰ ਕਿ ਜਿਹਦੀ ਕਿਰਪਾ ਦੇ ਦਾਰ ਤੂੰ ਸੇਜ ਉੱਤੇ ਸੌਣਾ ਹੈ ਨਾ ਭਾਈ ਮਨ ਆਠ ਪਹਿਰ ਤਾਕਾ ਜਸ ਗਾਵੀਜੈ, ਤਾਂ ਉਹ ਜਿੰਦੜੀ ਜਿਹੜੀ ਹੈ ਉਹਦੇ ਅੱਠੇ ਪਹਿਰ ਨਾਮ ਜਪਣਾ ਚਾਹੀਦਾ ਹੈ, ਤਾਂ ਹੀ ਤੇਰਾ ਕੋਈ ਇੱਕ ਪਹਿਰ ਬਣ ਜਾਵੇਗਾ। ਚਾਰ ਪਹਿਰ ਦਿਨ ਦੇ ਜਿਹੜੇ ਹਨ ਪਰਮਾਤਮਾ ਦੇ ਲੇਖੇ ਜ਼ਰੂਰ ਲਾਇਆ ਕਰ। ਜਦੋਂ ਆਪਾਂ ਉੱਠਦੇ ਹਾਂ ਮਾਲਕ ਦਾ ਸ਼ੁਕਰਾਨਾ ਕਰਾਂਗੇ। ਇਸ਼ਨਾਨ ਕਰਕੇ ਬਾਣੀ ਪੜ੍ਹੋ, ਉਦੋਂ ਵੇਖਿਓ ਇਸ਼ਨਾਨ ਕਰਕੇ ਗੁਟਕਾ ਸਾਹਿਬ ਤੋਂ ਬਾਣੀ ਜ਼ਰੂਰ ਪੜ੍ਹਿਆ ਕਰੋ। ਪਰ ਆਪਾਂ ਜੇਕਰ ਇਸ਼ਨਾਨ ਨਹੀਂ ਕੀਤਾ ਫਿਰ ਕੀ ਆਪਾਂ ਪਾਠ ਨਹੀਂ ਕਰ ਸਕਦੇ? ਕਰ ਸਕਦੇ ਹਾਂ, ਪਰ ਹਾਂ ਜੇ ਗੁਟਕਾ ਸਾਹਿਬ ਤੋਂ, ਪੋਥੀ ਸਾਹਿਬ ਤੋਂ ਪਾਠ ਕਰਨਾ ਹੈ ਤਾਂ ਫਿਰ ਇਸ਼ਨਾਨ ਕਰਨਾ ਜ਼ਰੂਰੀ ਹੈ। ਇਹ ਤਾਂ ਤੁਸੀਂ ਇੰਨੀ ਗੱਲ ਸਮਝ ਹੀ ਲੈਂਦੇ ਹੋ।
ਸਾਧ ਸੰਗਤ ਜੀ, ਅਸੀਂ ਇਹੀ ਕਹਿਣਾ ਚਾਹਾਂਗੇ ਕਿ ਪਰਮਾਤਮਾ ਦਾ ਨਾਮ ਸਾਨੂੰ ਹਰ ਵੇਲੇ ਸਿਮਰਨਾ ਚਾਹੀਦਾ ਹੈ, ਉਹਨਾਂ ਦੇ ਸ਼ੁਕਰਾਨੇ ਵਿੱਚ ਰਹਿਣਾ ਚਾਹੀਦਾ ਹੈ। ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਤਾਂ ਹਰ ਬੰਦਾ ਜਿਹੜਾ ਹੈ ਉਹ ਸੁੱਖ ਭੋਗਦਾ ਹੈ। ਉਹਨਾਂ ਦੀ ਕਿਰਪਾ ਦੇ ਸਦਕਾ ਹੀ ਸਾਡੀਆਂ ਆਸਾਂ ਤੇ ਮੁਰਾਦਾਂ ਪੂਰੀਆਂ ਹੁੰਦੀਆਂ ਹਨ। ਬਸ ਬੰਦਾ ਹੀ ਪਾਗਲ ਹੈ ਕਿ ਉਸ ਨੂੰ ਪਰਮਾਤਮਾ ਦੇ ਕੋਲੋਂ ਮੰਗਣਾ ਹੀ ਨਹੀਂ ਆਉਂਦਾ। ਉਹ ਸ਼ੁਕਰਾਨੇ ਦੀ ਜਗ੍ਹਾ ਪਰਮਾਤਮਾ ਨਾਲ ਗਿਲੇ ਸ਼ਿਕਵੇ ਕਰਨੇ ਸ਼ੁਰੂ ਕਰ ਦਿੰਦਾ ਹੈ। ਪਰ ਸਾਧ ਸੰਗਤ ਜੀ, ਜਿੰਨੀ ਵੀ ਆਪਣੇ ਗੁਰੂ ਦੀ ਵਡਿਆਈ ਕਰਾਂਗੇ ਨਾ, ਓਨੇ ਹੀ ਸਾਡੇ ਭਾਗ ਬਦਲਣਗੇ, ਤੁਹਾਡਾ ਜੀਵਨ ਸੋਨੇ ਵਰਗਾ ਬਣ ਜਾਵੇਗਾ। ਤਾਂ ਵੇਖਿਓ, ਪਰਮਾਤਮਾ ਜੀ ਜਿਹੜੇ ਹਨ ਤੁਹਾਡੇ ਤੇ ਕਿਰਪਾ ਕਰਨਗੇ। ਜਦੋਂ ਵੀ ਅਰਦਾਸ ਬੇਨਤੀ ਕਰਨੀ ਹੈ, ਪਾਠ ਦਾ ਜਾਪ ਕਰਨਾ ਹੈ, ਉਸ ਤੋਂ ਬਾਅਦ ਤੁਸੀਂ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਹੈ, ਕਿਉਂਕਿ ਸਰਬੱਤ ਦੇ ਭਲੇ ਵਿੱਚ ਵੀ ਤੁਹਾਡਾ ਭਲਾ ਹੋਣਾ ਲਾਜ਼ਮੀ ਹੋ ਜਾਵੇਗਾ। ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਹੋਣੀ ਸ਼ੁਰੂ ਹੋ ਜਾਵੇਗੀ। ਜ਼ਿੰਦਗੀ ਵਿੱਚ ਕਦੇ ਵੀ ਕਿਸੇ ਮੁਸੀਬਤ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।